ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਕਾਨ ਲੈ ਕੇ ਆਇਆ ਤੁਹਾਡੇ ਲਈ 10 ਮਰਲੇ ਦੇ ਵਿੱਚ। ਪਹਿਲਾਂ ਰੋਡ ਦੇਖ ਲਓ, ਠੀਕ ਹੈ, ਲੋਕੇਸਨ ਸੁਣ ਲਓ। ਇਹ ਜਿਹੜਾ ਰੋਡ ਹੈ ਸਿੱਧਾ ਬਾਘੇ ਪੁਰਾਣੇ ਨੂੰ ਜਾਂਦਾ, ਠੀਕ ਹੈ ਜੀ, ਕੋਟਕਪੁਰਾ ਰੋਡ ਵੱਜਦਾ ਇਹ। ਰਾਜੀਆਣਾ ਪਿੰਡ ਦੇ ਵਿੱਚ ਜਿਹੜਾ ਮਕਾਨ ਵਿਕਣ ਦੇ ਲਈ ਆਇਆ 10 ਮਰਲੇ ਦੇ ਵਿੱਚ, ਬਿਲਕੁਲ ਰੋਡ ਤੋਂ 15 ਫੁੱਟ ਚੌੜਾ ਜਿਹੜਾ ਘਰ ਨੂੰ ਰਸਤਾ ਜਾਂਦਾ, ਇੰਟਰਲੋਕ ਲੱਗੀ ਹੋਈ ਆ, ਗਲੀਆਂ ਨਾਲੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਪੱਕੀਆਂ ਨੇ। ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ, ਤਾਂ ਜੋ ਜਿਹੜੀ ਵੀ ਮੈਂ ਵੀਡੀਓ ਪਾਉਂਦਾ ਉਹਦਾ ਮੈਸੇਜ ਤੁਹਾਡੇ ਕੋਲੇ ਆ ਜਾਵੇ, ਵੀਡੀਓ ਸਿੱਧੀ ਡਾਇਰੈਕਟ ਤੁਹਾਡੇ ਕੋਲੇ ਆ ਜਾਵੇ। ਲਓ ਜੀ, ਇਹ ਘਰ ਵਿਕਾਊ ਹੈ। ਮੇਨ ਜਿਹੜਾ ਗੇਟ ਆ ਹਨਾ, ਮੇਨ ਐਂਟਰੀ ਆ ਗੇਟ ਦੀ, 10 ਫੁੱਟ ਚੌੜਾਈ ਆ ਮੇਨ ਗੇਟ ਦੀ, ਆਇਰਨ ਦਾ ਗੇਟ ਲੱਗਿਆ ਹੋਇਆ, ਸਾਰਾ ਦੇਖੀ ਜਾਇਓ। ਸਿੰਪਲ ਮਕਾਨ ਹੈ, ਠੀਕ ਹੈ ਜੀ। ਸਾਰਾ ਰੇਟ ਵੀ ਜਿਹੜਾ ਉਸ ਹਿਸਾਬ ਨਾਲ ਹੀ ਮੰਗਿਆ ਮਾਲਕਾਂ ਨੇ। ਵੀਡੀਓ ਦੇਖੀ ਜਾਇਓ, ਕਿਉਂਕਿ ਵੀਡੀਓ ਨੂੰ ਤੁਸੀਂ ਮੈਨੇਜ ਕਰ ਲਿਓ, ਮਾਲਕਾਂ ਨੇ ਆਪ ਬਣਾ ਕੇ ਆਪਾਂ ਨੂੰ ਭੇਜੀ ਹੈ, ਠੀਕ ਹੈ। ਥੋੜੀ ਬਹੁਤੀ ਇੱਧਰ ਉੱਧਰ ਹੋ ਗਈ, ਚਲੋ ਕੈਮਰਾ ਉਹਨਾਂ ਨੇ ਸਹੀ ਢੰਗ ਨਾਲ ਨਹੀਂ ਚਲਾਇਆ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਇਸ ਮਕਾਨ ਦੇ ਵਿੱਚ 3 ਬੈੱਡਰੂਮ ਬਣੇ ਆ, ਠੀਕ ਹੈ ਜੀ। ਟਾਇਲ ਬੱਤੇ ਪਏ ਹੋਏ ਨੇ, ਟਾਇਲ ਵਾਲਾ ਪਾਇਆ ਹੋਇਆ ਸਾਰੇ ਹੀ ਘਰ ਤੇ, ਠੀਕ ਹੈ ਜੀ, ਟਾਇਲ ਵਾਲਾ ਪਾਇਆ ਹੋਇਆ ਵਾ। ਤੇ ਇੱਕ ਬਰਾਂਡਾ, 3 ਬੈੱਡਰੂਮ ਹੈ ਤੇ ਰਸੋਈ ਹੈ ਇਹਦੇ ਵਿੱਚ। ਨੀਚੇ ਜਿਹੜੀਆਂ ਫਰਸ਼ਾਂ ਲੱਗੀਆਂ ਹੋਈਆਂ ਨੇ, ਸਾਫ ਸੁਥਰਾ ਮਕਾਨ ਹੈ, ਦੇਖ ਸਕਦੇ ਹੋ। ਕਿਚਨ ਹੈ, ਵਾਲ ਟਾਇਲ ਲੱਗੀ ਹੋਈ ਹੈ, ਠੀਕ ਹੈ, ਵਾਸ਼ ਬੇਸਿਨ ਲੱਗੇ ਹੋਏ ਨੇ ਤੇ ਜਿਹੜਾ ਹੈਗਾ ਵਾ ਸਾਰਾ ਵਿੰਡੋ ਵਿੰਡੋ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਰੇਟ ਆ ਜਿਹੜਾ ਮਾਲਕਾਂ ਨੇ 14 ਲੱਖ ਰੁਪਈਆ ਇੱਕ ਵਾਰ ਆਪਣੇ ਵੱਲੋਂ ਡਿਮਾਂਡ ਕੀਤੀ ਹੈ। ਤੇ ਇਹਦੇ ਵਿੱਚ 3 ਬੈੱਡਰੂਮ ਹੈ ਜੀ, ਇੱਕ ਬਰਾਂਡਾ ਹੋ ਗਿਆ, ਕਿਚਨ ਹੋ ਗਿਆ ਤੇ ਜਿਹੜਾ ਸਬਮਰਸੀਬਲ ਬੋਰ ਇਹਦੇ ਵਿੱਚ ਹੋਇਆ ਹੋਇਆ ਮਕਾਨ ਦੇ ਵਿੱਚ। ਸਰਕਾਰੀ ਪਾਣੀ ਜਿਹੜਾ ਟੂਟੀ ਵਾਲਾ ਹੁੰਦਾ ਨਾ, ਉਹ ਵੀ ਘਰ ਦੇ ਵਿੱਚ ਆਉਂਦਾ, ਸਰਕਾਰੀ ਪਾਣੀ ਵੀ, ਟਾਇਲਟ ਬਾਥਰੂਮ ਵੀ ਜਿਹੜੇ ਮਕਾਨ ਦੇ ਵਿੱਚ ਬਣੇ ਹੋਏ ਨੇ। ਤੇ ਬਾਕੀ ਜਿਹੜਾ ਇੱਕ ਕਾਰਨਰ ਤੇ ਮੈਂ ਤੁਹਾਨੂੰ ਐਂਟਰੀ ਤੇ ਦਿਖਾਇਆ ਸੀ, ਉੱਥੇ ਵੀ ਇੱਕ ਬੈੱਡਰੂਮ ਬਣਿਆ ਹੋਇਆ, ਇੱਕ ਇਹ ਬੈੱਡਰੂਮ ਹੈ। ਸਾਫ ਸੁਥਰੇ ਮੈਂ ਤੁਹਾਨੂੰ ਸਾਰੇ ਦਿਖਾਈ ਦਿੱਤੇ ਆ, ਬਟ ਪ੍ਰੋਬਲਮ ਕੀ ਹੈ, ਉੱਪਰ ਟਾਇਲ ਵਾਲੇ ਆ। ਜੇਕਰ ਕੋਈ ਵੀਰ ਮੰਨ ਲਓ ਇਹੋ ਜਿਹਾ ਹੁੰਦਾ ਪਰਿਵਾਰ ਸਸਤਾ ਮਕਾਨ ਖਰੀਦਣਾ ਚਾਹੁੰਦਾ, ਇਹ ਤਾਂ ਜੀ ਜਿਵੇਂ ਮੰਨ ਲਓ ਜਗ੍ਹਾ 10 ਮਰਲੇ ਆ, ਜਗ੍ਹਾ ਬਹੁਤ ਜ਼ਿਆਦਾ ਵਾ, ਠੀਕ ਹੈ ਜੀ। 14 ਲੱਖ ਰੁਪਇਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਆ। ਲੋਕੇਸਨ ਵੀ ਬਹੁਤ ਸੋਹਣੀ ਆ, ਰਾਜੀਆਣਾ ਪਿੰਡ ਦੇ ਵਿੱਚ ਕੋਟਕਪੁਰਾ ਰੋਡ ਤੇ ਇਹ ਮਕਾਨ ਵਿਕਾਊ ਹੈ। 14 ਲੱਖ ਰੁਪਇਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਹੈ। ਬਾਲੇ ਪਏ ਨੇ, ਚਲੋ ਮੰਨ ਲਓ ਜੇਕਰ ਕੋਈ ਭਰਾ ਐਡਜਸਟਮੈਂਟ ਹੋ ਜੂਗੀ, ਕਾਲ ਲਾ ਲਿਓ। ਨੰਬਰ ਮੈਂ ਬੋਲ ਦਿੰਨਾ, 97804 52318, ਇਹ ਮਾਲਕਾਂ ਦਾ ਨੰਬਰ ਹੈ। ਮਾਲਕਾਂ ਨਾਲ ਸਿੱਧੀ ਗੱਲਬਾਤ ਕਰਨੀ ਆ ਤੁਸੀਂ, ਕਿੰਨੇ ਚੋਂ ਸੌਦਾ ਕਰਦੇ ਨੇ ਤੁਹਾਡੇ ਨਾਲ, ਉਹ ਉਹਨਾਂ ਨੇ ਐਡਜਸਟਮੈਂਟ ਕਰਨੀ ਆ ਤੁਹਾਡੇ ਨਾਲ, ਠੀਕ ਹੈ ਜੀ। ਤੇ ਇਹ ਰੋਡ ਹੈ ਮੇਨ ਤੇ ਲੋਕੇਸਨ ਬਹੁਤ ਸੋਹਣੀ ਹੈ। ਤੇ ਮੰਨ ਲਓ ਘਰ ਕੋਈ ਖਰੀਦਦਾ ਵੀ ਆ ਭਰਾ, ਕੱਲ੍ਹ ਨੂੰ ਮੰਨ ਲਓ ਤੁਹਾਡੇ ਕੋਲੇ ਚਾਰ ਪੈਸੇ ਹੁੰਦੇ ਨੇ, ਤੁਸੀਂ ਉੱਪਰ ਲੈਂਟਰ ਵੀ ਪਾ ਸਕਦੇ ਹੋ ਜਾਂ ਜਿੱਦਾਂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜਗ੍ਹਾ ਦੇ ਹਿਸਾਬ ਨਾਲ ਰੇਟ ਬਹੁਤ ਜਾਇਜ਼ ਮੰਗਿਆ ਬਾਈ ਨੇ। ਤੇ ਜੇਕਰ ਕੋਈ ਵੀਰ ਇਸ ਘਰ ਨੂੰ ਖਰੀਦਣਾ ਚਾਹੁੰਦਾ ਤਾਂ 97804 52318 ਤੇ ਕਾਲ ਕਰ ਲਿਓ, ਡਾਇਰੈਕਟ ਉਹਨਾਂ ਨਾਲ ਗੱਲਬਾਤ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਅਗਰ ਤੁਸੀਂ ਵੀ ਘਰ ਜਾਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ 9465582453 ਤੇ WhatsApp ਕਰ ਦਿਓ ਆਪਣੇ ਘਰ ਦੀ ਵੀਡੀਓ ਜਾਂ ਫੋਟੋ।
ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.